ਮੇਰੇ YouTube channel ਸ਼ਾਰਿਕ ਘੁਮਾਣ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। 15 ਜਨਵਰੀ 2025 ਤੇ ਅੱਜ ਤੁਹਾਨੂੰ ਸੈਕੰਡ ਵਲੌਗ ਵਿਖਾਵਾਂਗੇ ਮੇਲੇ ਦਾ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਟੂਰਨਾਮੈਂਟ ਵੀ ਸਟਾਰਟ ਹੋ ਚੁੱਕਾ ਵਾ ਗਰਾਊਂਡ ਦੇ ਵਿੱਚ। ਤੇ ਕੱਲ੍ਹ ਤੁਹਾਨੂੰ ਟੂਰਨਾਮੈਂਟ ਦੇ ਮੈਚ ਵੀ ਵਿਖਾਵਾਂਗੇ। 17 ਤਰੀਕ ਨੂੰ ਫਾਈਨਲ ਆ, ਉਹ ਵੀ ਤੁਹਾਨੂੰ ਵਿਖਾਵਾਂਗੇ। ਅੱਜ ਆਪਾਂ ਬਾਜ਼ਾਰ ਦੇ ਵਿੱਚੋਂ ਦੀ ਜਾ ਰਹੇ ਆ ਮੇਲਾ ਵੇਖਣ ਲਈ। ਕੱਲ੍ਹ ਬਾਜ਼ਾਰ ਦਿਖਾਉਣਾ ਰਹਿ ਗਿਆ ਸੀ ਤੁਹਾਨੂੰ ਘੁਮਾਣ ਦਾ, ਤੇ ਇਹ ਘੁਮਾਣ ਦਾ ਹੈਗਾ ਜੀ ਮੇਨ ਬਾਜ਼ਾਰ। ਮੇਨ ਬਾਜ਼ਾਰ ਘੁਮਾਣ। ਟਾਈਮ ਜਿਹੜਾ ਆ ਸ਼ਾਮ ਦੇ 7 ਵਜੇ ਹੋਏ ਨੇ ਤੇ ਥੋੜ੍ਹਾ ਥੋੜ੍ਹਾ ਬਾਜ਼ਾਰ ਬੰਦ ਵੀ ਹੋ ਰਿਹਾ ਤੇ ਥੋੜ੍ਹਾ ਖੁੱਲ੍ਹਾ ਹੋਇਆ। ਘੁਮਾਣਾਂ ਦਾ ਮੇਨ ਬਾਜ਼ਾਰ। ਇਹ ਬਾਜ਼ਾਰ ਜਿਹੜਾ ਆ 1 ਕਿਲੋਮੀਟਰ ਤੱਕ ਹੈਗਾ ਆ ਮੇਨ ਬੱਸ ਸਟੈਂਡ ਤੋਂ ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਤੱਕ। ਲਓ ਜੀ, ਮੇਲਾ ਵੀ ਸਟਾਰਟ ਹੋ ਗਿਆ ਆ ਤੇ ਚੈੱਕ ਕਰੋ ਤੁਸੀਂ ਬਾਜ਼ਾਰ ਵਾਲੀ ਸਾਈਡ ਤੋਂ ਮੇਲਾ। ਕੱਲ੍ਹ ਆਪਾਂ ਇੱਧਰੋਂ ਸ਼ਾਟ ਨਹੀਂ ਸੀ ਲਏ ਤੇ ਅੱਜ ਤੁਹਾਨੂੰ ਇੱਧਰੋਂ ਵੀ ਸ਼ਾਟ ਦਿਖਾ ਦਿੰਦੇ। ਅੱਜ ਲਾਈਟ ਵੀ ਜਿਹੜੀ ਆ ਉਹ ਆ ਰਹੀ ਆ। ਮੈਨੂੰ ਲੱਗਦਾ ਪੰਘੂੜਾ ਅੱਜ ਫੇਰ ਬੰਦ ਆ ਬੇੜੀ ਵਾਲਾ। ਕੀ ਆਂਦੇ?
ਬੰਦ ਹੈ।
ਬੰਦ ਹੋ ਗਿਆ।
ਝੂਲੇ ਜਿਹੜੇ ਆ ਬੰਦ ਹੋ ਗਏ ਆ, ਟਾਈਮ ਓਵਰ ਹੋ ਚੁੱਕਾ ਆ ਤੇ ਮੈਨੂੰ ਲੱਗਦਾ ਹਰੇ ਪੰਜਾਬ ਦੇ ਵਿੱਚ ਕੋਈ ਵਾਇਰਸ ਦਾ ਅਲਰਟ ਆ, ਉਹਦੇ ਕਰਕੇ ਟਾਈਮ ਨਾਲ ਬੰਦ ਕਰ ਦਿੰਦੇ ਆ। ਚਲੋ ਬਈ ਯਾਰ, ਹੁਣ ਮੇਲਾ ਵੇਖਦੇ ਆਪਾਂ, ਝੂਲੇ ਤੇ ਬੰਦ ਹੋ ਚੁੱਕੇ ਆ ਤੇ। Tarzan, Tarzan. ਦੁਕਾਨਾਂ।
ਵੀਰ ਨਾਲ ਜਿਹਨਾਂ ਛਕਣਾ ਮੇਰੇ ਵੀਰ ਬਾਹਰ ਨੂੰ। ਇੱਕ ਸੇਬ ਦੀ, ਉਹ ਵੀ ਮੇਰਾ ਵੀਰ ਬੜਾ ਵਧੀਆ।
ਇਹ ਕਿਹਦੇ ਲਈ ਲੈ ਲਿਆ?
ਯਾਰ, ਉਹ ਹੈ ਨਹੀਂ ਬਿਲਕੁਲ ਫਰੀ ਹੋਵੇ ਢੋਲ। ਆਹੋ, ਮੈਚ ਬਾਕਸ।
ਬੈਕ ਕਰੋ ਨਹੀਂ ਬੇਟਾ, ਕਿੱਥੇ ਹੀ ਲੈ ਜਾਣੀ।
ਦੱਸੋ ਭਾਜੀ, ਕਿੰਨਾ ਕੁ ਮਜ਼ਾ ਆ ਰਿਹਾ ਮੇਲੇ 'ਚ ਘੁੰਮਣ ਦਾ? ਹੈ ਭਾਜੀ, ਮੇਲੇ 'ਚ ਕਿੱਦਾਂ ਦਾ ਲੱਗ ਰਿਹਾ?
ਮਿੰਟੇ ਤੈਨੂੰ ਉਹ ਬੜੇ ਲੱਗਣੇ ਕੁੰਡਲ ਮਿੰਟੇ ਜਿਹਦਾ ਰਵੀ ਨੇ ਪਾਏ। ਆਹ ਵੀ ਆ ਇਦਾਂ ਦਾ ਤਬਲੇ।
ਕਿੱਦਾਂ ਲੱਗ ਰਿਹਾ ਤੈਨੂੰ ਮੇਲੇ? ਹੈ ਭਾਜੀ, ਵਧੀਆ ਲੱਗ ਰਿਹਾ? ਟੋਪੀ ਨਹੀਂ ਪਾ ਕੇ ਆਏ, ਠੰਡ ਇੰਨੀ ਜੀ।
ਟੋਪੀ ਵੈਸੇ।
ਬੰਦ ਕਰਤੀਆਂ ਤੇ।
ਉਹ ਮੇਲਾ ਬੰਦ ਹੋਣ ਡਿਆ ਵਾ, ਤੁਸੀਂ ਐਵੇਂ ਚਲਾਓ ਮੈਂ ਟਾਈਮਿੰਗ ਆ ਉਹਨਾਂ ਦੀ, ਮਿੰਟ ਮੈਂ ਟਾਈਮਿੰਗ 7।
ਲਓ ਜੀ, ਸ਼ਾਮ ਦੇ ਵੱਜ ਗਏ ਨੇ 8 ਤੇ ਮੇਲਾ ਜਿਹੜਾ ਆ ਬੰਦ ਕਰਾ ਦਿੱਤਾ ਗਿਆ, ਕਿਉਂਕਿ ਕਹਿੰਦੇ ਜ਼ਿਆਦਾ ਰਾਤ ਚੱਲਣ ਨਹੀਂ ਦੇਣਾ। ਤੇ ਹੁਣ ਆਪਾਂ ਚੱਲੇ ਆ ਫੂਡ ਵਿਲਾ ਤੇ ਆਜੋ ਤੁਹਾਨੂੰ ਨਾਲੇ 700 ਸਾਲ ਪੁਰਾਣਾ ਜਿਹੜਾ ਬਾਜ਼ਾਰ ਘੁਮਾਣਾ ਦਾ ਵਿਖਾਵਾਂਗੇ।
ਬੇੜੀ ਦੇ ਸਾਹਮਣੇ ਯਾਰ ਕਹਿ ਤੇ ਗੋਲਕ ਯਾਰ
ਤੇ ਇਧਰ ਵੀਡੀਓ ਬਾਹਰ ਦੇ ਸਾਰਿਆਂ ਦੇ ਕਿਹੜੇ ਕਿਹੜੇ ਨਾਲ ਆਪਣੇ।
ਮੈਂ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਲਜੀਤ ਦੋਸਾਂਝ। ਮੇਰਾ ਅਖਾੜਾ 15 ਤਰੀਕ ਨੂੰ ਮੇਲੇ ਤੋਂ ਬਾਅਦ ਲੱਗਣਾ ਜੇ। ਜਦੋਂ ਮੇਲਾ ਖਤਮ ਹੋ ਗਿਆ ਉਦੋਂ ਸਾਰੇ ਆ ਜਿਓ।
ਤੇ ਪਰਸੋਂ ਗੁਰਨਾਮ ਭੁੱਲਰ ਆ ਰਿਹਾ।
ਤੁਹਾਨੂੰ ਪਰਸੋਂ ਦਿਲਬਾਗ ਭੁੱਲਰ ਆ ਰਿਹਾ ਵਾ ਘੁਮਾਣਾ ਵਿਖੇ ਤੇ ਮੇਲੇ ਤੋਂ ਬਾਅਦ ਉਹਦਾ ਪ੍ਰੋਗਰਾਮ ਚੱਲੂਗਾ।
ਬਾਜ਼ਾਰ ਤੁਸੀਂ ਦੇਖ ਹੀ ਸਕਦੇ ਹੋ, ਪੁਰਾਣੇ ਦਰਵਾਜ਼ੇ ਲੱਗੇ ਹੋਏ ਆ। ਘੱਟ ਤੋਂ ਘੱਟ ਵੀ ਇਹ 100-100 ਸਾਲ ਪੁਰਾਣੇ ਦਰਵਾਜ਼ੇ ਲੱਗੇ ਹੋਏ ਆ ਇਹਨਾਂ ਨੂੰ। ਇਹ ਆ ਜੀ ਪੁਰਾਣਾ ਬਾਜ਼ਾਰ ਘੁਮਾਣਾ ਦਾ, ਜਿਹੜਾ ਕਿ ਆ ਬਾਜ਼ਾਰ ਆ ਜੀ ਘੁਮਾਣ ਦਾ, ਜਿਹੜਾ ਕਿ 250 ਸਾਲ ਪੁਰਾਣਾ ਆ। ਤੁਸੀਂ ਵੇਖ ਹੀ ਸਕਦੇ ਜੇ। ਤੇ ਇਹ ਹੈਗੀਆਂ ਜੀ ਗਲੀਆਂ ਪੁਰਾਣੇ ਬਾਜ਼ਾਰ ਦੀਆਂ। ਪੰਸਾਰੀ ਦੁਕਾਨ ਬੰਦ ਆ। ਪੰਸਾਰੀ ਵਾਲੇ ਮਹੱਲੇ 'ਚ ਫਿਰਨ ਆਪਾਂ। ਪੁੱਛ ਲੈ। ਹਾਂ।
ਕਿੰਨੇ ਟਾਈਮ ਬਾਅਦ ਇੱਧਰ ਆਇਆ ਮੈਂ ਮਮਾ ਲੋਕਾਂ ਦੇ ਘਰ
ਅੱਛਾ। ਲਓ ਜੀ, ਇਹ ਪੁਰਾਣਾ ਬਾਜ਼ਾਰ ਘੁਮਾਣਾ ਦਾ ਤੁਹਾਨੂੰ ਵਿਖਾਇਆ। ਪੁਰਾਣੇ ਦਰਵਾਜ਼ੇ ਬਣੇ ਹੋਏ ਆ ਤੇ ਪੁਰਾਣੇ ਘਰ ਵੀ ਨੇ ਇੱਥੇ ਬਹੁਤ। ਆਪਾਂ ਹੁਣ ਪਹੁੰਚ ਚੁੱਕੇ ਆ ਫੂਡ ਵਿਲਾ। ਸਕਾਈਲਾਈਟ ਤੇ ਫੂਡ ਵਿਲਾ ਜਿਹੜੇ ਆ ਦੋਵੇਂ ਨਾਲ ਨਾਲ ਹੈਗੇ ਆ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਘੁਮਾਣ। ਤੇ ਆਜੋ ਫਿਰ ਇਹਨਾਂ ਦਾ ਅੱਜ ਟਰਾਈ ਕਰਦੇ ਆ ਫੂਡ। ਪਹੁੰਚ ਚੁੱਕੇ ਆ ਜੀ ਆਪਾਂ ਫੂਡ ਵਿਲਾ। ਪਹੁੰਚ ਚੁੱਕੇ ਆ ਜੀ ਆਪਾਂ ਫੂਡ ਵਿਲਾ। ਤੇ ਲਓ ਜੀ, ਆਪਾਂ ਬਹਿ ਚੁੱਕੇ ਆ ਫੂਡ ਵਿਲਾ।
ਮੁੰਡਿਆ ਕਹਿ ਰਹੇ ਸੀ ਕਿ ਇਹਨਾਂ ਦਾ ਪੀਜ਼ਾ ਤੇ ਬਰਗਰ ਟਰਾਈ ਕਰਨੇ ਆ, ਤੇ ਪਹਿਲਾਂ ਜਿਹੜੇ ਆਏ ਹੋਏ ਆ ਕਹਿੰਦੇ ਕਾਫੀ ਸਵਾਦ ਨੇ। ਮੈਂ ਤਾਂ ਇੱਥੇ ਪਹਿਲੀ ਵਾਰ ਆਇਆ। ਤੇ ਪੀਜ਼ਾ ਤਾਂ ਸਾਡਾ ਆ ਚੁੱਕਾ ਤੇ ਬਰਗਰ ਸਾਡੇ ਰੈਡੀ ਹੋ ਰਹੇ ਨੇ। ਇਹ ਫਾਈਨਲੀ ਪੀਜ਼ੇ ਸਾਡੇ ਰੈਡੀ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਟੇਸਟ। ਤੇ ਆ ਜਾਓ ਫਿਰ ਆਪਾਂ ਕਰਦੇ ਹਾਂ ਟੇਸਟ।
ਕਾਪੀਰਾਈਟ ਆ ਜਾਂਦਾ ਨਾ।
ਫਾਈਨਲੀ ਬਰਗਰ ਵੀ ਸਾਡੇ ਰੈਡੀ ਹੋ ਕੇ ਆ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਵੀ ਟੇਸਟ ਕਰਾਂਗੇ।
ਉਹ ਵੀ ਵਲੌਗਰ ਵਾਜ ਨਾਲ ਹੀ ਸਾਡਾ ਅੱਜ ਦਾ ਵਲੌਗ ਖਤਮ ਹੁੰਦਾ ਆ ਤੇ ਹੁਣ ਤੁਹਾਨੂੰ ਟੂਰਨਾਮੈਂਟ ਦੇ ਫਾਈਨਲ ਵਾਲੇ ਦਿਨ ਵਿਖਾਇਆ ਜਾਏਗਾ ਬਾਕੀ ਦਾ ਵਲੌਗ। ਤੇ ਹੁਣ ਸਾਨੂੰ ਇਜਾਜ਼ਤ ਦਿਓ, ਹੁਣ ਆਪਾਂ ਚੱਲੇ ਆ ਘਰ। ਬੰਦੇ ਸਾਰੇ ਸਾਡੇ ਬਾਹਰ ਆ ਚੁੱਕੇ ਆ। ਤੋਰ ਲਈ ਆ, ਚੱਲੇ ਹੁਣ ਆਪਾਂ। ਵਾਲੀ ਗੱਡੀ ਆਪਾਂ ਤੋਰ ਲਈ ਆਪਣੀ ਤੇ ਹੁਣ ਆਪਾਂ ਚੱਲੇ ਪਿੰਡ ਨੂੰ ਵਾਪਸ।
ਇਹ ਸੀਗਾ ਸਾਡਾ ਅੱਜ ਦਾ ਵਲੋਗ ਤੇ ਮਿਲਾਂਗੇ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ।